ਵਿਧਾਇਕ ਨੂੰ ਵੇਖ ਭੱਜੇ ਗੁੰਡਾ ਟੈਕਸ ਵਾਲੇ। ਰੇਤ ਮਾਫੀਆ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਰੇਡ। ਵਿਧਾਇਕ ਨੇ ਕੀਤੀ ਕੈਪਟਨ ਸਰਕਾਰ ਨੂੰ ਅਪੀਲ, ਜਲਦ ਕਰੋ ਰੇਤ ਮਾਫੀਆ ਦੇ ਖਿਲਾਫ ਕਾਰਵਾਈ। ਇਹ ਵੀਡੀਓ ਰੇਤ ਮਾਫੀਆ ਦੇ ਵੱਲੋਂ ਵਸੂਲੇ ਜਾਂਦੇ ਗੁੰਡਾ ਟੈਕਸ ਤੇ ਮਾਰੀ ਗਈ ਰੇਡ ਦਾ ਏ। ਰੇਡ ਕਿਸੇ ਹੋਰ ਨੇ ਨਹੀਂ, ਬਲਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੇ ਮਾਰੀ।
ਤਸਵੀਰਾਂ ਦੇ ਵਰਤ ਲਾ ਕੇ ਬੈਠੇ।
ਤਸਵੀਰਾਂ ਰੋਪੜ ਦੀਆਂ ਨੇ, ਜਿੱਥੇ ਰੇਤ ਮਾਫੀਆ ਦੇ ਵੱਲੋਂ ਗੁੰਡਾ ਟੈਕਸ ਦੀ ਵਸੂਲੀ ਕੀਤੀ ਜਾ ਰਹੀ ਸੀ।
ਗੱਲ ਕਰੋ।
ਵਿਧਾਇਕ ਸਾਹਿਬ ਆਪਣੇ ਸਾਥੀਆਂ ਸਮੇਤ ਪਰਚੀ ਕੱਟਣ ਵਾਲਿਆਂ ਦੇ ਕੋਲ ਪਹੁੰਚੇ ਤਾਂ ਸਾਰੇ ਉੱਥੋਂ ਖਿਸਕਣੇ ਸ਼ੁਰੂ ਹੋ ਗਏ। ਵਿਧਾਇਕ ਸੰਦੋਆ ਨੇ ਉਹਨਾਂ ਨੂੰ ਪੁੱਛਿਆ ਕਿ ਆਖਿਰ ਉਹ ਕਿਸ ਦੇ ਕਹਿਣ ਦੇ ਉੱਤੇ ਇਹ ਪਰਚੀ ਕੱਟ ਰਹੇ ਨੇ, ਪਰ ਪਰਚੀ ਕੱਟਣ ਵਾਲੇ ਨੌਜਵਾਨ ਦੂਰ-ਦੂਰ ਭੱਜਣ ਲੱਗੇ।
ਕਿਹਨੇ ਬਿਠਾ ਲਿਆ ਵਾ ਕਿਹਨੇ ਤੁਹਾਨੂੰ ਯਾਰ? ਦੱਸੋ ਸਹੀ ਮੈਨੂੰ।
ਭਾਜੀ ਬਾਈ ਨੇ ਇੱਥੇ ਦਾ ਹੀ ਯੋਗਾ ਮੇਨ ਬੰਦੇ ਗਏ ਵੇ ਜੀ।
ਨਾ ਦੱਸੋ ਕੌਣ, ਕਿਹੜੇ ਕਿਹੜੇ ਮੇਨ
ਅਮਰਜੀਤ ਸੰਦੋਆ ਨੇ ਪਰਚੀਆਂ ਵਾਲੀ ਕਾਪੀ ਆਪਣੇ ਕਬਜ਼ੇ ਵਿੱਚ ਲਈ ਤੇ ਰੋਪੜ ਦੇ ਡੀਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ।
ਐਨਕ ਬੰਦ ਕਰਦੇ ਪਰਚੀਆਂ ਲਾ ਕੇ ਬੈਠੇ ਐ। ਇਹ ਰਾਜ ਹੋ ਰਿਹਾ ਵੀ ਆ ਸਤਾਰਾਂ ਤਰੀਕ ਵੀ ਹੋ ਲਈ ਆ, ਸਤਾਰਾਂ ਸਤਾਰਾਂ ਤਰੀਕ ਦੀਆਂ ਸਾਰੀਆਂ ਪਰਚੀਆਂ ਕੱਟ ਹੋ ਰਹੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਡੀਐਸਪੀ ਸਾਹਿਬ। ਸਤਿ ਸ਼੍ਰੀ ਅਕਾਲ। ਸਾਰਾ ਦੇਖੋ, ਗੁੰਡਾ ਪਰਚੀ ਵਾਲੇ ਬੈਠੇ ਆ, ਮੈਂ ਹਰੀਪੁਰ ਖੱਡ ਵਿੱਚ ਬੈਠੇ ਆ। ਇੱਥੇ ਟਰੱਕਾਂ ਦਾ ਜਾਮ ਲਾਇਆ ਹੋਇਆ, ਐਕਸੀਡੈਂਟ ਵੀ ਹੋਇਆ ਵਾ ਹੈ, ਟਿੱਪਰ ਵੀ ਰੋਕੇ ਪਿਆ, ਕੋਈ ਵੀ ਦੇਖ ਨਹੀਂ ਰਿਹਾ, ਕੋਈ ਪ੍ਰਸ਼ਾਸਨ ਨਹੀਂ ਆ ਕੇ ਦੇਖ ਰਿਹਾ ਬਿਲਕੁਲ ਵੀ। ਹਾਂ, ਆ ਗੁੰਡਾ ਪਰਚੀਆਂ ਵਾਲੇ ਮੇਰਾ ਮੋਹਰਾ ਮੋਹਰਾ ਜਾ ਰਹੇ, ਮੁੰਡੇ ਕਾਪੀਆਂ ਫੜ ਕੇ ਆਪੇ ਹੀ ਬੈਠਾ ਇਸ ਟਾਈਮ।